ਪਟਿਆਲੇ ਜ਼ਿਲ੍ਹੇ ਦਾ ਬਨੂੜ ਥਾਣਾ, ਜਿਹਦੇ ਅਧੀਨ ਪੈਂਦਾ ਹੈ ਪਿੰਡ ਗੱਜੂ ਖੇੜਾ, ਜਿੱਥੇ ਕੁਝ ਦਿਨ ਸਮੇਂ ਪਹਿਲਾਂ ਇੱਕ ਵਿਅਕਤੀ ਦਾ ਕਤਲ ਕਰਕੇ ਲਾਸ਼ ਨੂੰ ਇੱਕ ਨਹਿਰ ਦੇ ਕਿਨਾਰੇ ਦੱਬ ਦਿੱਤਾ ਗਿਆ ਸੀ। ਇਸ ਸੰਬੰਧੀ ਪੁਲਿਸ ਵੱਲੋਂ ਬਰੀਕੀ ਨਾਲ ਜਾਂਚ ਕਰਦੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਸੀ। ਪਹਿਲਾਂ ਉਹਨਾਂ ਨਿਸ਼ਾਨਦੇਹੀ ਤੇ ਪਤਾ ਲੱਗਿਆ ਕਿ ਇੱਕ ਜੋ ਮੁੱਖ ਕਾਰਜਕਰਤਾ ਸੀਗਾ ਗੁਰਪ੍ਰੀਤ ਸਿੰਘ ਟੋਟੇ, ਉਹ ਕੀ ਇਲਾਕੇ 'ਚ ਘੁੰਮ ਰਿਹਾ ਹੈ ਗਿਆਨ ਸਾਗਰ ਦੇ ਪਿੱਛੇ। ਐਸਐਚਓ ਅਰਸ਼ਦੀਪ ਸ਼ਰਮਾ ਵੱਲੋਂ ਉਹਦੀ ਘੇਰਾਬੰਦੀ ਕਰ ਲਈ ਗਈ। ਉਸਨੇ ਪੁਲਿਸ ਉੱਪਰ ਫਾਇਰਿੰਗ ਕੀਤੀ। ਜਵਾਬੀ ਫਾਇਰਿੰਗ ਵਿੱਚ ਉਹਦੀ ਲੱਤ ਵਿੱਚ ਗੋਲੀ ਲੱਗੀ। ਪੁਲਿਸ ਨੇ ਉਹਦਾ ਐਨਕਾਊਂਟਰ ਕਰ ਦਿੱਤਾ ਗਿਆ ਤੇ ਉਸ ਨੂੰ ਕਾਬੂ ਕਰ ਲਿਆ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਕੀ ਜਾਣਕਾਰੀ ਦੇ ਰਹੇ ਨੇ।
ਮਾਨਯੋਗ ਡੀਜੀਪੀ ਪੰਜਾਬ ਦੇ ਕਲੀਅਰ ਡਾਇਰੈਕਸ਼ਨਸ ਨੇ zero tolerance towards criminals and gangsters, ਤੇ ਜ਼ੀਰੋ ਟੋਲਰੈਂਸ ਪਾਲਿਸੀ ਦੇ ਤਹਿਤ ਜਦੋਂ ਵੀ ਕੋਈ ਹੀਨਸ ਜਾਂ ਸੰਗੀਨ ਅਪਰਾਧ ਹੁੰਦਾ ਹੈ ਤੇ ਪਟਿਆਲਾ ਪੁਲਿਸ ਇਮੀਡੀਏਟਲੀ ਉਹਦੀ ਡਿਟੈਕਸ਼ਨ ਤੇ ਕੰਮ ਕਰਨਾ ਸ਼ੁਰੂ ਕਰਦੀ ਹੈ। ਬੀਤੇ ਦਿਨੀ ਵੀਹ ਤਰੀਕ ਦੀ ਦੇਰ ਸ਼ਾਮ ਨੂੰ ਤਰਸੇਮ ਸਿੰਘ ਨਾਮ ਦੇ, ਗੱਜੂ ਖੇੜਾ ਵਾਸੀ ਤਰਸੇਮ ਸਿੰਘ ਨਾਮ ਦੇ ਇੱਕ ਬੰਦੇ ਦਾ ਕਤਲ ਹੋਇਆ ਸੀ ਤੇ ਉਹਦੇ 'ਚ ਲੋੜੀਂਦਾ ਜਿਹੜਾ ਇਹ ਕਾਤਲ ਸੀਗਾ ਗੁਰਪ੍ਰੀਤ ਸਿੰਘ ਉਰਫ ਟੌਂਟਾ, ਅੱਜ ਇਹਦੀ ਡੀਐਸਪੀ ਰਾਜਪੁਰਾ ਤੇ ਐਸਐਚਓ ਬਨੂੜ ਤੇ ਐਸਪੀਡੀ ਤੇ ਇੰਚਾਰਜ ਸੀਆਈਏ ਪਟਿਆਲਾ ਦੀ ਟੀਮਾਂ ਨੂੰ ਇਹਦੀ ਮੂਵਮੈਂਟ ਬਾਰੇ ਇਨਫੋਰਮੇਸ਼ਨ ਸੀਗੀ ਤੇ ਜਦੋਂ ਇਹਦੀ ਮੂਵਮੈਂਟ ਟਰੇਸ ਕਰਦੇ ਹੋਏ ਇਹਨੂੰ ਰਾਉਂਡ ਅਪ ਕੀਤਾ ਗਿਆ ਤੇ ਇਹਨੇ ਤਿੰਨ ਤੋਂ ਚਾਰ ਰੌਂਦ ਭੱਜਣ ਦੀ ਨੀਅਤ ਨਾਲ ਤੇ ਜਾਨੀ ਮਾਰਨ ਦੀ ਨੀਅਤ ਨਾਲ ਪੁਲਿਸ ਪਾਰਟੀ ਤੇ ਫਾਇਰ ਕੀਤੇ। ਪੁਲਿਸ ਪਾਰਟੀ ਨੇ ਜਵਾਬੀ ਫਾਇਰ ਕਰਦੇ ਹੋਏ ਤੇ ਬੜੀ ਬਹਾਦਰੀ ਨਾਲ ਇਹਦਾ ਮੁਕਾਬਲਾ ਕੀਤਾ ਤੇ ਇਹਦੇ ਲੈਗ 'ਚ ਇੱਕ ਲੈਗ ਸ਼ਾਟ ਦੀ ਇੰਜਰੀ ਹੋਈ ਹੈ। ਉਸ ਤੋਂ ਬਾਅਦ ਇਹਨੂੰ ਜਾਬਤੇ ਅਨੁਸਾਰ ਗ੍ਰਿਫਤਾਰ ਕਰਕੇ ਸਿਵਲ ਹਸਪਤਾਲ 'ਚ ਜੀਰੇ ਇਲਾਜ ਇਹਨੂੰ ਦਾਖਲ ਕਰਾਇਆ ਗਿਆ। ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਇਸ ਇਨਸਾਨ ਤੇ ਪਹਿਲਾਂ ਵੀ ਡਕੈਤੀ ਦੇ ਤੇ ਇਰਾਦਾ ਕਤਲ ਦੇ ਦੋ ਤਿੰਨ ਹੋਰ ਮੁਕੱਦਮੇ ਵੀ ਦਰਜ ਆ ਤੇ ਇਹਦੇ ਤੋਂ ਤਿੰਨ ਸੌ ਪੰਦਰਾਂ ਬੋਰ ਦਾ ਇੱਕ ਦੇਸੀ ਪਿਸਤੌਲ ਵੀ ਅਸੀਂ ਬਰਾਮਦ ਕੀਤਾ ਤੇ ਜਿਹੜੀ ਇਹਦੇ ਮੋਟਰਸਾਈਕਲ ਬਰਾਮਦ ਹੋਈ ਹੈ, ਉਹ ਵੀ ਚੋਰੀ ਦੀ ਮੋਟਰਸਾਈਕਲ ਸੀਗੀ। ਤੇ ਬੜਾ ਇਹ ਸਖਤ ਸੁਨੇਹਾ ਆ ਕਿ ਕੋਈ ਵੀ ਗੈਂਗਸਟਰ ਅਤੇ ਕ੍ਰਿਮੀਨਲ ਉਹ ਪਟਿਆਲਾ ਪੁਲਿਸ ਦੇ ਸਾਰੇ ਰਡਾਰ ਤੇ ਹੈਗੇ ਆ ਤੇ ਕਿਸੇ ਪ੍ਰਕਾਰ ਦੇ ਕ੍ਰਾਈਮ ਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਸਰ, ਜਿਹੜੇ ਪਹਿਲਾਂ ਕ੍ਰਾਈਮ ਕੀਤੇ ਉਹ ਥਾਣਾ ਬਨੂੜ 'ਚ ਹੀ ਕੀਤੇ ਆ, ਕਿਤੇ ਬਾਹਰ ਵੀ ਕੀਤੇ ਆ ਜੀ?
ਦੇਖੋ ਜੀ, ਇਹਨੇ ਫਤਿਹਗੜ੍ਹ, ਬਨੂੜ ਤੇ ਰਾਜਪੁਰਾ ਏਰੀਏ 'ਚ ਇਹਦੇ ਪਹਿਲੇ ਕ੍ਰਾਈਮ ਹੈਗੇ।